ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਹਾਡੇ ਬਹੁਤ ਸਾਰੇ ਦਰਸ਼ਕਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਨੇ ਤੇ ਆਪਣੇ ਸਬਜ਼ੀ ਦੇ ਨਾਲ ਰਿਲੇਟਡ ਵੀਡੀਓ ਹੁੰਦੀਆਂ ਤੇ ਤੁਹਾਡੇ ਕਈ ਸਵਾਲ ਵੀ ਨੇ ਤੇ ਅਸੀਂ ਕੋਸ਼ਿਸ਼ ਕਰ ਰਹੇ ਨੇ ਤੇ ਸਵਾਲਾਂ ਦੇ ਵਿੱਚੋਂ ਅੱਜ ਜਵਾਬ ਦੇਣ ਦੀ। ਉਹ ਕਿਹੜੇ ਸਵਾਲ ਸੀਗੇ ਦੋਸਤੋ? ਸਭ ਤੋਂ ਵੱਧ ਸਵਾਲ ਪੁੱਛੇ ਗਏ ਕਿ ਭਿੰਡੀ ਆ ਜਿਹੜੀ ਉਹ ਸੁੱਕ ਰਹੀ ਆ, ਤੇ ਦੂਜੇ ਸਵਾਲ ਪੁੱਛੇ ਗਏ ਕਿ ਟਮਾਟਰ ਦੇ ਪੱਤੇ ਆ ਜਿਹੜੇ ਸੁੱਕ ਰਹੇ ਨੇ, ਇਹਨਾਂ ਦਾ ਕੀ ਕਾਰਨ ਹੋ ਸਕਦਾ। ਸੋ ਆਪਾਂ ਇਹਦੇ ਪਰ ਅੱਜ ਵਿਚਾਰ ਚਰਚਾ ਕਰ ਰਹੇ ਨੇ। ਤੁਸੀਂ ਜੇਕਰ ਘਰ ਭਿੰਡੀ ਲਾਈ ਹੈ ਤੇ ਦੋਸਤੋ ਤੁਸੀਂ ਇਹਦੇ ਬਾਰੇ ਆਪਣੀ ਵੀਡੀਓ ਨੂੰ ਦੇਖ ਸਕਦੇ ਆ। ਜੇਕਰ ਤੁਹਾਡਾ ਰਿਲੇਟਡ ਹੋਰ ਆ ਤੇ ਤੁਸੀਂ ਆਪਣਾ ਸਮਾਂ ਨਾ ਖਰਾਬ ਕਰਦੇ ਹੋਏ ਤੁਸੀਂ ਸਕਿਪ ਕਰ ਸਕਦੇ ਆ। ਸੋ ਦੋਸਤੋ, ਵੀਡੀਓ ਜਿਹੜੀ ਸ਼ੁਰੂ ਕਰਦੇ ਆ ਆਪਾਂ, ਭਿੰਡੀ ਦੀ ਜਿਹੜੀ ਸਬਜ਼ੀ ਆ ਦੋਸਤੋ ਬਹੁਤ ਸਵਾਦ ਆ, ਤੇਲ ਦੇ ਵਿੱਚ ਤਲ ਕੇ ਬਣਦੀ, ਤੁਹਾਨੂੰ ਸਾਰਿਆਂ ਨੂੰ ਪਤਾ ਇਹਦੇ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਆ ਤੇ ਜਿਹੜੇ ਗਰਮੀਆਂ ਦੇ ਵਿੱਚ ਇੱਕ ਤਰ੍ਹਾਂ ਦਾ ਵਰਦਾਨ ਆ ਸਾਡੇ ਸਰੀਰ ਦੇ ਲਈ। ਸੋ ਇਹ ਭਿੰਡੀ ਦੀ ਜਿਹੜੀ ਕਿ ਸਬਜ਼ੀ ਆ ਜਾਂ ਭਿੰਡੀ ਦਾ ਬੂਟਾ ਆ, ਸੁੱਕਦਾ ਕਿਉਂ ਆ ਥੱਲੇ ਤੋਂ? ਦੋਸਤੋ, ਜੇਕਰ ਇਹਨੂੰ ਥੱਲੇ ਤੋਂ ਬੂਟੇ ਨੂੰ ਆਪਣੀ ਮਿੱਟੀ ਦੀ ਜਾਂਚ ਕਰੋ, ਜੇਕਰ ਤੁਹਾਡੇ ਥੱਲਿਓਂ ਬੂਟਾ ਸੁੱਕਦਾ ਆ ਰਿਹਾ ਤੇ ਹੋ ਸਕਦਾ ਥੱਲੇ ਸੇਂਕ ਲੱਗੀ ਹੋਵੇ, ਕਿਉਂਕਿ ਭਿੰਡੀ ਨੂੰ ਸੇਂਕ ਵੀ ਲੱਗ ਜਾਂਦੀ ਹੈ। ਜ਼ਮੀਨ ਦੀ ਜਾਂਚ ਕਰੋ ਆਪਣੀ ਦੀ, ਤੇ ਜੇਕਰ ਉਹਦੇ ਵਿੱਚ ਸੇਂਕ ਨਹੀਂ ਹੈਗੀ ਤੇ ਉਹਨੂੰ ਫੰਗੀਸਾਈਡ ਜਿਹੜਾ ਕੀ ਇਹ ਵੀ ਹੋ ਸਕਦਾ ਦੋ ਚੀਜ਼ਾਂ ਜਿਹੜੀਆਂ ਕਿ ਥੱਲਿਓਂ ਜੜ੍ਹ ਨੂੰ ਸੁਕਾਉਣੀਆਂ ਆ। ਜਿਵੇਂ ਕਹਿ ਲਓ ਜਦੋਂ ਜੜ੍ਹ ਸੁੱਕਦੀ ਹੈ ਤੇ ਬੂਟਾ ਥੱਲਿਓਂ ਸੁੱਕਣ ਲੱਗ ਪੈਂਦਾ ਤੇ ਪੱਤੇ ਆ ਜਿਹੜੇ ਉਹ ਮਲਕਣ ਲੱਗ ਜਾਂਦੇ, ਤੇ ਮੇਨ ਮੇਨ ਗੱਲ ਇਹ ਆ। ਤੇ ਇਹਨੂੰ ਜਿਹੜੀ ਸੇਂਕ ਆ ਉਹ ਪ੍ਰੋਬਲਮ ਆ ਉਹਦੀ ਖੋਜ ਕਰੋ, ਤੇ ਜੇਕਰ ਇਹ ਖੋ ਤੁਹਾਡੀ ਖੋਜ ਪੂਰੀ ਹੋ ਜਾਂਦੀ ਹੈ ਸੇਂਕ ਵਾਲੀ ਤੇ ਤੁਸੀਂ ਇਹਦੇ ਵਿੱਚ ਪਾਣੀ ਛੱਡ ਕੇ ਸੇਂਕ ਦੀ ਦਵਾਈ ਪਾ ਸਕਦੇ ਆ, ਤੇ ਇਹਦੇ ਨਾਲ ਜਿਹੜਾ ਕਿ ਤੁਹਾਡਾ ਆਹ ਸੇਂਕ ਦਾ ਮਸਲਾ ਹੱਲ ਹੋ ਜਾਵੇਗਾ। ਬੂਟੇ ਆ ਤੁਹਾਡੇ ਜਿਹੜੇ ਸੁੱਕ ਗਏ ਆ ਸ਼ਾਇਦ ਉਹ ਵੀ ਹਰੇ ਹੋਣ ਦੀ ਕੋਸ਼ਿਸ਼ ਕਰਨ ਜੇਕਰ ਤੁਸੀਂ ਜਲਦੀ ਇਹਨਾਂ ਨੂੰ ਦਵਾਈ ਪਾ ਦੋਗੇ। ਤੇ ਹੁਣ ਜੇਕਰ ਦੂਜੀ ਆਪਾਂ ਗੱਲ ਕਰੀਏ ਦੋਸਤੋ ਟਮਾਟਰਾਂ ਦੀ, ਹਾਂ ਦੇਖੋ ਟਮਾਟਰਾਂ ਦੇ ਪੱਤੇ ਆ ਜਿਹੜੇ ਇਹ ਤਕਰੀਬਨ ਆ ਦੇਖੋ ਝੁਲਸ, ਜਿਵੇਂ ਕਿ ਝੁਲਸ ਹੁੰਦੇ ਆ। ਦੇਖੋ ਇਹ ਕੀ ਆ ਦੋਸਤੋ, ਹਾਈ ਟੈਂਪਰੇਚਰ ਜਿਹੜਾ ਕੀ ਆ ਆਪਣੇ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਆਉਂਦੀ ਆ ਬਹੁਤ ਜਲਦੀ ਆ ਰਹੀ ਆ, ਤੇ ਜਿਵੇਂ ਕਿ ਲੋਕ ਅੱਗਾਂ ਵੀ ਲਾ ਰਹੇ ਨੇ ਤੇ ਤੂੜੀ ਵਾਲੀਆਂ ਖੇਤਾਂ ਨੂੰ ਹੋ ਗਿਆ, ਜੇਕਰ ਟੈਂਪਰੇਚਰ ਤੀਹ ਆ ਤੇ ਸ਼ਾਮ ਨੂੰ ਉਹੀ ਪੈਂਤੀ ਦਿਖਾ ਰਿਹਾ ਤੁਹਾਨੂੰ ਆਲੇ ਦੁਆਲੇ, ਕਿਉਂਕਿ ਅੱਗ ਧੂਏ ਪੋਲਿਊਸ਼ਨ ਨਾਲ ਵੀ ਇੰਨਾ ਹੋ ਰਿਹਾ ਕੰਮ, ਤੇ ਉੱਪਰੋਂ ਮੌਸਮ ਵੀ ਗਰਮ ਆ। ਤੇ ਦੋਸਤੋ ਇਹ ਜਿਹੜਾ ਕੀ ਆ ਇਹ ਜਿਹੜਾ ਮੁੱਖ ਕਾਰਨ ਆ ਇਹ ਟੈਂਪਰੇਚਰ ਦਾ ਆ, ਤੇ ਦੋਸਤੋ ਤੁਸੀਂ ਇਹਨੂੰ ਵੀ ਜਿਹੜਾ ਕੀ ਆਪਣਾ ਦਵਾਈ ਦਾ ਛਿੜਕਾਅ ਆ ਤੁਸੀਂ ਕਰ ਸਕਦੇ ਆ। ਤੇ ਜੇਕਰ ਜ਼ਿਆਦਾ ਹੱਦ ਤੋਂ ਵੱਧ ਜਿਹੜੀ ਜ਼ਿਆਦਾ ਬਿਮਾਰੀ ਆ, ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੀਆਂ ਭਿੰਡੀਆਂ ਜਿਹੜੀਆਂ ਲਾਈਆਂ ਹੋਈਆਂ ਇਹ ਸਾਰੀਆਂ ਹੀ ਸੁੱਕ ਰਹੀਆਂ ਨੇ, ਤੇ ਦੋਸਤੋ ਫਿਰ ਜਿਹੜਾ ਕਿ ਤੁਸੀਂ ਇਹ ਇਹਨੂੰ ਆਪਣਾ ਦਵਾਈ ਹੈ ਜਲਦੀ ਤੋਂ ਜਲਦੀ ਪਾਉਣ ਦੀ ਕੋਸ਼ਿਸ਼ ਕਰਨੀ ਆ। ਤੇ ਸੇਂਕ ਦੀ ਦਵਾਈ ਹੈ ਜਿਹੜੀ ਉਹ ਮੈਡੀਕਲ ਵਾਲੀ ਹੀ ਯੂਜ਼ ਕਰ ਲਿਓ, ਕਿਉਂਕਿ ਔਰਗੈਨ ਦੇ ਚੱਕਰ ਦੇ ਵਿੱਚ ਪੈ ਕੇ ਜੇਕਰ ਤੁਸੀਂ ਲੰਮੇ ਉਹ ਜਿਹੜਾ ਇਹ ਪ੍ਰੋਸੈਸ ਆ ਦੋਸਤੋ ਇਹ ਪਹਿਲਾਂ ਕੰਮ ਕਰਦਾ ਔਰ ਹੌਲੀ ਹੌਲੀ ਕੰਮ ਕਰਦਾ। ਸੋ ਜੇਕਰ ਤੁਸੀਂ ਚਾਹੁੰਦੇ ਆ ਵੀ ਤੁਹਾਡੇ ਬੂਟੇ ਹੋਰ ਨਾ ਮਰਨ ਤੇ ਤੁਸੀਂ ਜਿਹੜਾ ਕਿ ਆਪਣਾ ਇਹਨੂੰ ਮੈਡੀਕਲ ਵਾਲੀ ਦਵਾਈ ਲੈ ਕੇ ਇਹਨੂੰ ਯੂਜ਼ ਕਰ ਸਕਦੇ ਆ। ਸੋ ਜੇਕਰ ਤੁਸੀਂ ਸੇਂਕ ਨੂੰ ਜਿਹੜਾ ਕਿ ਚਾਹੁੰਦੇ ਆ ਕਿ ਕਾਬੂ ਪਾਇਆ ਚਾਹੁੰਦੇ, ਜਦੋਂ ਤੁਸੀਂ ਬੂਟੇ ਨੂੰ ਬੀਜਦੇ ਹੁੰਦੇ ਨਾ ਉਸੇ ਵੇਲੇ ਦੋਸਤੋ ਇਹਦੇ ਵਿੱਚ ਨੀਮ ਆਇਲ ਹੋ ਗਿਆ ਤੇ ਜਿਹੜਾ ਕੀ ਆ ਫੰਗੀਸਾਈਡ ਤੋਂ, ਜਿਵੇਂ ਕਿ ਆਪਾਂ ਪਿੱਛੇ ਦਵਾਈ ਦੱਸੀ ਸੀ ਚੌਲਾਂ ਵਾਲੀ, ਤੁਸੀਂ ਉਹ ਵੀ ਨਾਲ ਮਿਕਸ ਕਰਕੇ ਤੇ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਜਿਹੜਾ ਕੀ ਆ ਤੁਸੀਂ ਇਹਨਾਂ ਨੂੰ ਪਾ ਸਕਦੇ ਆ। ਸੋ ਮਿੱਟੀ ਦੇ ਵਿੱਚ ਰਲਾਉਣ ਵੇਲੇ ਤੇ ਮਿੱਟੀ ਦੇ ਵਿੱਚ ਜਿਹੜਾ ਕੀ ਆ ਉਹ ਉਹਨਾਂ ਤੱਤਾਂ ਨੂੰ ਤੁਸੀਂ ਰਲਾ ਕੇ ਉਸ ਵੇਲੇ ਇਹਨੂੰ ਇੱਕ ਤਰ੍ਹਾਂ ਦਾ ਪ੍ਰੋਟੈਕਸ਼ਨ ਕਰ ਸਕਦੇ ਆ। ਸੋ ਗਰੰਟੀ ਉਹਦੇ ਵਿੱਚ ਵੀ ਕੋਈ ਨਹੀਂ ਹੁੰਦੀ ਕਿ ਹਾਂ ਵੀ ਇਹ ਲੱਗੇਗੀ ਜਾਂ ਨਹੀਂ ਲੱਗੇਗੀ, ਕਿਉਂਕਿ ਇਹ ਫਸਲ ਆ, ਇਹ ਮੌਸਮ ਤਬਦੀਲ ਕਦ ਹੋ ਜਾਏ ਕਿਸੇ ਨੂੰ ਨਹੀਂ ਪਤਾ, ਤੇ ਇਹਨੂੰ ਕਦ ਸੁੰਡੀ ਲੱਗ ਜਾਏ, ਕਦ ਇਹ ਬੇਲ ਸੁੱਕ ਜਾਏ, ਕਿਸੇ ਨੂੰ ਨਹੀਂ ਪਤਾ ਹੁੰਦਾ। ਸੋ ਇਸ ਕਰਕੇ ਇਹਦਾ ਜਿਹੜਾ ਨਿਰੀਖਣ ਆ ਉਹ ਤੁਹਾਨੂੰ ਕਹਿ ਸਕਦੇ ਹਾਂ ਕਿ ਆਪਾਂ ਹਰ ਦੂਜੇ ਤੀਜੇ ਦਿਨ ਕਰ ਲੈਣਾ ਚਾਹੀਦਾ ਆਪਣੀ ਮਿੱਟੀ ਦਾ, ਜ਼ਮੀਨ ਦਾ, ਪੇੜ ਦਾ, ਪੌਦਿਆਂ ਦਾ। ਸੋ ਤਾਂ ਜੋ ਤੁਹਾਨੂੰ ਇਹਨਾਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਮਿਲ ਸਕੇ। ਸੋ ਜੇਕਰ ਹੁਣ ਵੀ ਤੁਹਾਡੇ ਬੂਟੇ ਦੋਸਤੋ ਸੁੱਕ ਰਹੇ ਨੇ ਤੇ ਤੁਹਾਡੇ ਭਿੰਡੀ ਦੇ ਥੱਲੇ ਤੇ ਇਹਨਾਂ ਨੂੰ ਤੁਹਾਡੇ ਸੇਂਕ ਹੋ ਸਕਦੀ ਆ, ਸੇਂਕ ਨਹੀਂ ਹੈਗੀ ਤਾਂ ਦੂਜਾ ਨੰਬਰ ਫੰਗੀਸਾਈਡ ਹੋ ਸਕਦਾ। ਸੋ ਤੁਸੀਂ ਇਹਨਾਂ ਦੋ ਚੀਜ਼ਾਂ ਦਾ ਜਿਹੜਾ ਇਲਾਜ ਕਰਕੇ ਆਪਣਾ ਤੇ ਇਹਨੂੰ ਬੂਟੇ ਨੂੰ ਨਵੀਂ ਜਾਨ ਪਾ ਸਕਦੇ ਆ। ਸੋ ਤੁਸੀਂ ਇਹ ਜਿਹੜਾ ਕੀ ਹੈ ਇਹਦਾ ਇਹਦਾ ਜਿਹੜਾ ਫਲ ਆ, ਇਹਦੀ ਜਿਹੜੀ ਕਿ ਤੋਰੀਆਂ ਆ, ਤੁਸੀਂ ਉਹ ਆਉਣ ਵਾਲੇ ਸਮੇਂ 'ਚ ਹੋਰ ਦੋ ਮਹੀਨੇ ਖਾ ਸਕਦੇ ਆ। ਸੋ ਕਿਉਂਕਿ ਇਹਨੂੰ ਲੰਮੇ ਸਮੇਂ ਦੇ ਲਈ ਜਿਹੜਾ ਕਿ ਇਹ ਤੋਰੀਆਂ ਲੱਗਦੀਆਂ ਆ, ਮੂਹਰੇ ਬਰਸਾਤ ਆ ਜਾਣੀ ਆ, ਉਦੋਂ ਤੱਕ ਲੱਗੀ ਜਾਣੀਆਂ। ਸੋ ਇਦਾਂ ਹੀ ਜਿਹੜੇ ਕਿ ਟਮਾਟਰ ਆ, ਟਮਾਟਰ ਹਾਈ ਟੈਂਪਰੇਚਰ ਦੇ ਕਾਰਨ ਆ ਜਿਹੜੇ ਕੀ ਆ ਸੁੱਕ ਰਹੇ ਨੇ। ਸੋ ਇਹਨਾਂ ਦਾ ਰੀਜ਼ਨ ਇਹ ਆ। ਤੇ ਲਗਭਗ ਜੇਕਰ ਦੋਸਤ ਤੁਸੀਂ ਸਾਰੇ ਸਾਡੀ ਇਸ ਜਾਣਕਾਰੀ ਤੋਂ ਸੰਤੁਸ਼ਟ ਆ ਤਾਂ ਵੀਡੀਓ ਨੂੰ ਲਾਈਕ ਕਰਨਾ, ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਨਾ। ਆਉਣ ਵਾਲੇ ਸਮੇਂ 'ਚ ਤੁਹਾਡਾ ਸਵਾਲ ਹੈ ਕੋਈ ਦੋਸਤੋ, ਉਹ ਥੱਲੇ ਜ਼ਰੂਰ ਛੱਡ ਦਿਓ ਕਮੈਂਟ ਬਾਕਸ ਦੇ ਵਿੱਚ। ਤੇ ਨਾਲ ਦੀ ਨਾਲ ਮੈਂ ਇੱਕ ਗੱਲ ਦੱਸਦਾ ਤੁਹਾਨੂੰ ਦੋਸਤੋ, ਜਿਹੜਾ ਔਰਗੈਨਿਕ ਜਿਹਨੂੰ ਕਹਿੰਦੇ ਆ, ਔਰਗੈਨਿਕ ਔਰਗੈਨਿਕ ਦਾ ਕੰਮ ਹੁੰਦਾ ਹੌਲੀ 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 ਕਰਨਾ ਤੇ ਹੌਲੀ ਹੌਲੀ ਜਿਹੜਾ ਕੀ ਆ ਪ੍ਰੋਸੈਸ ਕਰਨਾ। ਜੇ ਇਹ ਨਹੀਂ ਹੈਗਾ ਕਿ ਬਾਕੀਆਂ ਵਾਂਗੂ ਜੇਕਰ ਹੁਣ ਬਿਮਾਰੀ ਲੱਗ ਗਈ, ਅਸੀਂ ਔਰਗੈਨਿਕ ਇਲਾਜ ਕਰਦੇ ਹਾਂ ਤੇ ਉਹ ਔਰਗੈਨਿਕ ਇਲਾਜ ਦਵਾਈ ਵਾਂਗੂ ਯਕਦਮ ਕੰਮ ਨਹੀਂ ਕਰੇਗਾ, ਉਹ ਹੌਲੀ ਹੌਲੀ ਕੰਮ ਕਰੇਗਾ। ਸੋ ਇਹ ਚੁਆਇਸ ਤੁਹਾਡੀ ਆ, ਤੁਸੀਂ ਇਹਨੂੰ ਔਰਗੈਨਿਕ ਦੇ ਵਿੱਚ ਕਰਨਾ ਜਾਂ ਤੁਸੀਂ ਇਹਨੂੰ ਮੈਡੀਕਲ ਦੇ ਵਿੱਚ ਕਰਨਾ, ਸੋ ਤੁਹਾਡੀ ਆਪਣੇ ਹੱਥ ਵੱਸ ਆ। ਤੇ ਔਰਗੈਨਿਕ ਦੇ ਵਿੱਚ ਇਲਾਜ ਚਾਹੀਦਾ ਹੋਵੇ ਤਾਂ ਵੀ ਕਮੈਂਟ ਕਰਨਾ, ਮੈਡੀਕਲ 'ਚ ਚਾਹੀਦਾ ਹੋਵੇ ਤਾਂ ਵੀ ਕਮੈਂਟ ਕਰਨਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ।